ਮੈਂ talwinder ਚਾਹਲ ਇੱਕ ਵਾਰ ਫੇਰ ਹਾਜ਼ਰ ਹੋਈ ਹਾਂ ਗੁਪਤ ਰਾਜ ਦਾ ਸੈਕਿੰਡ ਪਾਰਟ ਲੈ ਕੇ, ਜਿਹਨੂੰ ਸਵਰਨ ਯੁੱਗ ਕਿਹਾ ਜਾਂਦਾ ਹੈ। ਤੇ ਚੈਨਲ ਨੂੰ ਲਾਈਕ, ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰ ਦਿਓ। ਚਲੋ ਆਪਾਂ ਸ਼ੁਰੂ ਕਰਦੇ ਹਾਂ ਅੱਜ ਗੁਪਤ ਸਵਰਨ ਯੁੱਗ। ਗੁਪਤ ਸੱਭਿਅਤਾ ਨੂੰ ਭਾਰਤੀ ਸੱਭਿਅਤਾ ਦਾ ਸਵਰਨ ਯੁੱਗ ਸਮਝਿਆ ਜਾਂਦਾ ਹੈ। ਭਾਰਤੀ ਮਨੁੱਖਤਾ ਲਈ ਲਗਭਗ ਪੰਜ ਸ਼ਤਾਬਦੀਆਂ ਸ਼ਾਂਤੀ ਦਾ ਸਮਾਂ ਰਿਹਾ। ਇਸ ਸਮੇਂ ਵਧੇਰੇ ਗੁਪਤ ਵੰਸ਼ ਦਾ ਰਾਜ ਰਿਹਾ। ਇਸ ਲੰਮੇ ਸਮੇਂ ਵਿੱਚ ਕੋਈ ਬਾਹਰੋਂ ਹਮਲਾਵਰ ਨਹੀਂ ਆਇਆ ਤੇ ਨਾ ਹੀ ਦੇਸ਼ ਅੰਦਰ ਕੋਈ ਅੰਦੋਲਨ ਹੋਇਆ। ਦੇਸ਼ ਦੀ ਉਪਜ ਅਤੇ ਦਸਤਕਾਰੀ ਵੱਧ ਗਈ ਤੇ ਖੁਸ਼ਹਾਲੀ ਆ ਗਈ। ਖੁਸ਼ਹਾਲੀ ਨਾਲ ਕਲਾ ਦਾ ਗਹਿਰਾ ਸੰਬੰਧ ਹੈ। ਇਸ ਲਈ ਜਿੰਨੀ ਕਲਾ ਨੇ ਇਹਨਾਂ ਪੰਜ ਸ਼ਤਾਬਦੀਆਂ ਵਿੱਚ ਪ੍ਰਗਤੀ ਕੀਤੀ, ਇੰਨੀ ਕਿਸੇ ਹੋਰ ਸਮੇਂ ਵਿੱਚ ਨਹੀਂ ਹੋਈ। ਇਹ ਰਾਜ ਕਿਸੇ ਬਾਹਰਲੇ ਬੰਸ ਰਾਜ ਦਾ ਨਹੀਂ ਸੀ, ਸਗੋਂ ਭਾਰਤ ਦੇ ਜਨਮ ਵਾਸੀਆਂ ਦਾ ਸੀ। ਇਹੀ ਕਾਰਨ ਹੈ ਕਿ ਇਹ ਨਿਰੋਲ ਸੁਦੇਸ਼ੀ ਕਲਾ ਸੀ। ਲੋਕ ਅਤੇ ਰਾਜੇ ਧਨਵਾਨ ਸਨ, ਦਿਲ ਖੋਲ੍ਹ ਕੇ ਪੈਸਾ ਖਰਚ ਕਰਦੇ ਸਨ। ਕਲਾਕਾਰਾਂ ਨੂੰ ਮੂੰਹ ਮੰਗੇ ਪੈਸੇ ਮਿਲਦੇ ਸਨ ਅਤੇ ਕਲਾਕਾਰਾਂ ਨੂੰ ਕੰਮ ਕਰਨ ਦਾ ਸ਼ੌਂਕ ਸੀ। ਇਹ ਕਲਾ ਸੱਚੇ ਅਰਥਾਂ ਵਿੱਚ ਮਹਾਨ ਕਲਾ ਜਾਂ ਸ਼ਾਸਤਰੀ ਕਲਾ ਸੀ। ਇਸ ਲਈ ਇਸ ਸਮੇਂ ਦੀ ਕਲਾ ਦਾ ਮੁਕਾਬਲਾ ਹੋਰ ਕੋਈ ਕਲਾ ਨਹੀਂ ਕਰ ਸਕਦੀ। ਇਹ ਯੁੱਗ ਸਾਰੇ ਸੰਸਾਰ ਦੀ ਕਲਾ ਲਈ ਸਵਰਨ ਯੁੱਗ ਸੀ। ਬ੍ਰਾਹਮਣ ਧਰਮ ਦੇ ਛੇ ਦਰਸ਼ਨ, ਕਾਲੀਦਾਸ ਦੇ ਨਾਟਕ, ਵਿਗਿਆਨ, ਸੰਸਕ੍ਰਿਤ ਭਾਸ਼ਾ ਵਿੱਚ ਉੱਚ ਕੋਟੀ ਦੀ ਕਵਿਤਾ ਤੇ ਅਜੰਤਾ ਦੀ ਚਿੱਤਰਕਲਾ ਇਸੇ ਸਮੇਂ ਦੀ ਦੇਣ ਹੈ। ਮੂਰਤੀ ਕਲਾ ਦੇ ਮਥੁਰਾ, ਸਾਰਨਾਥ, ਨਲੰਦਾ ਉੱਘੇ ਕੇਂਦਰ ਸਨ। ਨਲੰਦਾ ਵਿਸ਼ਵ ਵਿਦਿਆਲੇ ਵਿੱਚ ਹਰ ਮਤ 'ਤੇ ਖੁੱਲ੍ਹ ਕੇ ਚਰਚਾ ਹੁੰਦੀ ਸੀ। ਭਲੇ ਹੀ ਹਿੰਦੂ ਮਤ ਵਿੱਚ ਗੁਪਤ ਰਾਜੇ ਵਿਸ਼ਵਾਸ ਰੱਖਦੇ ਸਨ। ਕਲਾ ਦੇ ਖੇਤਰ ਵਿੱਚ ਵੱਖ-ਵੱਖ ਧਰਮਾਂ ਦੇ ਦਰਸ਼ਨ ਅਨੁਸਾਰ ਖੋਜ ਕਰਕੇ ਸ਼ੈਲੀ ਤਿਆਰ ਕੀਤੀ ਜਾਂਦੀ ਸੀ। ਨਲੰਦਾ ਵਿਸ਼ਵ ਵਿਦਿਆਲੇ ਵਿੱਚ ਬਹੁਤ ਜਿਹੜੀਆਂ ਖੋਜਾਂ ਕੀਤੀਆਂ ਧਰਮ ਦੇ ਨਾਂ 'ਤੇ ਜਾਂ ਕਲਾ ਦੇ ਨਾਂ 'ਤੇ ਜਾਂ ਰਾਜਨੀਤਿਕ ਨਾਂ 'ਤੇ, ਅਤੇ ਉੱਘੇ ਕਾਲੀਦਾਸ ਦੇ ਨਾਟਕ ਵੀ ਇਸੇ ਕਾਲ ਵਿੱਚ ਲਿਖੇ ਗਏ। ਇਸੇ ਕਰਕੇ ਇਹਨੂੰ ਸਵਰਨ ਯੁੱਗ ਆ ਜਿਹੜਾ ਉਹ ਕਿਹਾ ਜਾਂਦਾ। ਇੱਥੇ ਹਰ ਲੋਕ ਖੁਸ਼ਹਾਲ ਸੀ, ਕੋਈ ਮਤਲਬ ਹਮਲਾਵਰ ਨਹੀਂ ਸੀ ਆਉਂਦਾ, ਨਾ ਕਿਸੇ ਦਾ ਡਰ ਨਹੀਂ ਸੀ। ਸਾਰੇ ਲੋਕ ਆਰਾਮ ਨਾਲ ਜ਼ਿੰਦਗੀ ਬਸਰ ਕਰਦੇ ਸੀ। ਇਸੇ ਲਈ ਇਹਨੂੰ ਸਵਰਨ ਯੁੱਗ ਆ ਜਿਹੜਾ ਉਹ ਕਿਹਾ ਜਾਂਦਾ।